ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਪਿੰਡ ਦੋਦਾ ਵਿਖੇ ਸਰਕਾਰ ਦੀਆਂ ਹਦਾਇਤਾਂ ਤੇ ਦੋਦਾ ਦੇ ਕਮਿਊਨਿਟੀ ਸੈਂਟਰ ਵਿੱਚ ਆਪ ਸਰਕਾਰ ਆਪਕੇ ਦੁਆਰ ਤਹਿਤ ਕੈਂਪ ਲਗਾਇਆ ਗਿਆ। ਕਮਾਲ ਦੀ ਗੱਲ ਇਹ ਰਹੀ ਕਿ ਕੈਂਪ ਲਈ ਬਿਜਲੀ ਦਾ ਪ੍ਰਬੰਧ ਬਿਜਲੀ ਚੋਰੀ ਕਰਕੇ ਕੀਤਾ ਗਿਆ। ਦੱਸ ਦਈਏ ਕਿ ਪਾਵਰਕਾਮ ਵੱਲੋਂ ਲੋਕਾਂ ਨੂੰ ਟੇਬਲ ਲਾ ਕੇ ਮੁਸ਼ਕਲਾਂ ਸੁਣੀਆਂ ਗਈਆਂ ਸਨ ਤੇ ਅੱਜ ਡੀਓ ਦੋਦਾ ਵੀ ਆਪਣੀ ਟੀਮ ਨਾਲ ਉੱਥੇ ਮੌਜੂਦ ਸਨ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਕੁੰਡੀ ਲਾ ਕੇ ਸ਼ਰੇਆਮ ਬਿਜਲੀ ਚੋਰੀ ਕੀਤੀ ਗਈ, ਪਰ ਕਿਸੇ ਵੀ ਅਧਿਕਾਰੀ ਦੀ ਹਿੰਮਤ ਨਹੀਂ ਪਈ ਕਿ ਉਹ ਬਿਜਲੀ ਚੋਰੀ ਰੋਕ ਸਕੇ। ਸਮਾਗਮ ਲੰਮਾ ਸਮਾਂ ਚੱਲਦਾ ਰਿਹਾ, ਪਰ ਵਿਭਾਗ ਦੇ ਅਧਿਕਾਰੀ ਦਾ ਪੱਤਰਕਾਰਾਂ ਨੂੰ ਵੇਖ ਕੇ ਆਪਣਾ ਟੇਬਲ ਖਾਲੀ ਕਰਕੇ ਚੱਲਦੇ ਬਣੇ ਤੇ ਉਸ ਮਗਰੋਂ ਵੀ ਬਿਜਲੀ ਚੋਰੀ ਹੁੰਦੀ ਰਹੀ।
ਜਿਹੜਾ ਕੈਂਪ ਲਗਾਇਆ ਗਿਆ, ਇਹਦਾ ਟਾਈਮ ਸੀ ਸਵੇਰ 10 ਵਜੇ ਤੋਂ 12:30 ਵਜੇ ਤੱਕ ਲੱਗਿਆ ਜੀ। ਇੱਥੇ ਲਗਭਗ 42 43 ਮਹਿਕਮਿਆਂ ਦੇ ਡੈਸਕ ਲੱਗੇ ਸੀ। ਮਤਲਬ ਲੋਕ ਆਏ, ਸਾਰਿਆਂ ਦੇ ਮੌਕੇ ਤੇ ਕੰਮ ਹੋਏ। ਜਿਹੜੇ ਕੰਮ ਨਹੀਂ ਹੋ ਸਕੇ, ਉਹਨਾਂ ਨੂੰ 15 ਦਿਨਾਂ ਦੇ ਵਿੱਚ ਵਿੱਚ ਵਾਅਦਾ ਕੀਤਾ ਗਿਆ ਪ੍ਰਸ਼ਾਸਨ ਵੱਲੋਂ, ਸੰਬੰਧਿਤ ਮਹਿਕਮਿਆਂ ਵੱਲੋਂ ਵੀ 15 ਦਿਨਾਂ ਦੇ ਵਿੱਚ ਵਿੱਚ ਉਹਨਾਂ ਨੂੰ ਨਿਪਟਾਇਆ ਜਾਊਗਾ। ਤੇ ਇਹ ਸਰਕਾਰ ਦੀ ਬਹੁਤ ਵਧੀਆ ਚੰਗਾ ਕਦਮ ਹੈ ਜੀ। ਲੋਕਾਂ ਵਿੱਚ ਇਸ ਕੈਂਪ ਪ੍ਰਤੀ ਬਹੁਤ ਉਤਸ਼ਾਹ ਹੈ ਤੇ ਅਸੀਂ ਉਮੀਦ ਕਰਦੇ ਹਾਂ ਕਿ ਲੋਕ ਹੁਣ ਇਸ ਤੋਂ ਬਾਅਦ ਆਪਣੇ ਪਿੰਡ ਸੁਖਨਾ ਵੱਲੋਂ ਲੱਗ ਰਿਹਾ ਕੈਂਪ ਜੀ, ਉਹ ਸ਼ਾਮ ਤੱਕ ਉਹ ਚੱਲੂਗਾ। ਹਰ ਰੋਜ਼ ਹਰ ਨਗਰ ਵਿੱਚ ਕਿਸੇ ਨਾ ਕਿਸੇ ਪਿੰਡ ਵਿੱਚ ਸ਼ਡਿਊਲ ਬਣਿਆ ਪੂਰਾ ਪ੍ਰੋਗਰਾਮ ਹੁੰਦਾ ਤੇ ਲੋਕਾਂ ਨੂੰ ਅਸੀਂ ਕਹਿੰਦੇ ਹਾਂ ਵੀ ਲੋਕਾਂ ਨੂੰ ਇਸ ਸਹੂਲਤ ਦਾ ਵੱਧ ਤੋਂ ਵੱਧ ਫਾਇਦਾ ਲੈਣਾ ਚਾਹੀਦਾ। ਇਹਦਾ ਟਾਈਟਲ ਹੈ ਵੀ ਸਰਕਾਰ ਆਪਕੇ ਦੁਆਰ, ਸਾਰੇ ਮਹਿਕਮੇ ਪਿੰਡ ਦੇ ਵਿੱਚ ਆ ਰਹੇ ਆ ਤੇ ਲੋਕਾਂ ਦੀਆਂ ਮੁਸ਼ਕਲਾਂ ਹੱਲ ਕਰ ਰਹੇ ਆ। ਅਸੀਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਰ, ਸਾਰੇ ਪ੍ਰਬੰਧ ਤੁਹਾਡੇ ਵੱਲੋਂ ਮੁਕੰਮਲ ਕੀਤੇ ਗਏ ਇਹਦੇ ਵਿੱਚ ਜੀ?
ਹਾਂਜੀ, ਇਹਦਾ ਸਾਰਾ ਪ੍ਰਬੰਧ ਹੈ ਗ੍ਰਾਮ ਪੰਚਾਇਤ ਵੱਲੋਂ ਕੀਤਾ ਗਿਆ ਜੀ। ਬਲਾਕ ਵਿਕਾਸ ਤੇ ਪੰਚਾਇਤ ਅਫਸਰ ਗਿੱਦੜਬਾਹਾ ਜੀ ਦੀ ਰਹਿਨੁਮਾਈ ਹੇਠ ਹੋਇਆ ਜੀ।
ਤੇ ਇੱਕ ਸਰ, ਜਿਵੇਂ ਵੇਖ ਲਈਏ, ਜਿਵੇਂ ਸਾਨੂੰ ਪਤਾ ਲੱਗਿਆ ਕੁੰਡੀ ਲਾ ਕੇ ਕੰਮ ਚਲਾਇਆ ਜਾ ਰਿਹਾ, ਕੋਈ ਬਿਜਲੀ ਬੋਰਡ ਤੋਂ ਅਪਲਾਈ ਨਹੀਂ ਕਰਿਆ ਤੁਸੀਂ ਇਹਦੇ ਸੰਬੰਧ?
ਨਹੀਂ, ਕਨੈਕਸ਼ਨ ਇੱਥੇ ਲੱਗਿਆ ਜੀ ਤੇ ਉਹ ਮੌਕੇ ਤੇ ਉਹਦੀ ਤਾਰ ਖਰਾਬ ਹੋ ਗਈ ਅਚਾਨਕ ਤੇ ਉਹ ਰੋਡ ਪਾਰ ਕਰਕੇ ਆ ਰਹੀ ਹੈ ਤਾਰ, ਮਤਲਬ ਐਟ ਏ ਟਾਈਮ ਉਹ ਮਸਲਾ ਹੱਲ ਨਹੀਂ ਹੁੰਦਾ ਸੀ। ਇਸ ਕਰਕੇ ਮੌਕੇ ਤੇ ਅਚਨਚੇਤੀ ਵੀ ਪ੍ਰਬੰਧ ਕੀਤੇ ਗਏ, ਤਾਂ ਕਰਕੇ ਲਾਉਣਾ ਪਿਆ ਜੀ। ਵੈਸੇ ਸਾਰਾ ਕੁਝ ਲੱਗਿਆ।
ਠੀਕ ਹੈ ਜੀ।
ਹਾਂਜੀ।
ਤੁਹਾਡਾ ਫੋਨ ਆਇਆ ਜਦੋਂ, ਉਸ ਤੋਂ ਬਾਅਦ ਮੈਨੂੰ ਪਤਾ ਲੱਗਿਆ ਤੇ ਐਸਡੀਓ ਦੋਦਾ ਤੋਂ ਇਹਦੇ ਬਾਰੇ ਪਤਾ ਕੀਤਾ ਗਿਆ ਤਾਂ ਉਹਨਾਂ ਵੱਲੋਂ ਉਹ ਦੱਸਿਆ ਗਿਆ ਵੀ ਉਹਨਾਂ ਨੂੰ ਵੀ ਨਹੀਂ ਪਤਾ ਸੀਗਾ ਵੀ ਇਹ ਇੱਥੇ ਆਪਣਾ ਸਪਲਾਈ ਕਿਵੇਂ ਚੱਲ ਰਹੀ ਹੈ। ਜਦੋਂ ਚੈੱਕ ਕੀਤਾ ਗਿਆ ਤਾਂ ਮੌਕੇ ਤੇ ਉਹਨਾਂ ਨੂੰ ਕਾਰਵਾਈ ਕਰਨ ਲਈ ਕਹਿ ਦਿੱਤਾ ਗਿਆ ਹੈ। ਜਿਹੜੀ ਪੀਐਸਪੀਸੀਐਲ ਦੀਆਂ ਹਦਾਇਤਾਂ ਮੁਤਾਬਕ ਕਾਰਵਾਈ ਬਣੂਗੀ, ਉਹ ਕੀਤੀ ਜਾਊਗੀ।
ਫਿਰੋਜ਼ਪੁਰ ਵਿੱਚ ਅੱਜ ਇੱਕ ਦਰਦਨਾਕ ਹਾਦਸਾ ਵਾਪਰਿਆ, ਜਿੱਥੇ ਇੱਕ ਰੇਤ ਨਾਲ ਭਰੀ ਟਰਾਲੀ ਨੇ ਕਈ ਲੋਕਾਂ ਨੂੰ ਕੁਚਲ ਦਿੱਤਾ। ਇਸ ਹਾਦਸੇ ਦੌਰਾਨ ਇੱਕ ਮਾਸੂਮ ਬੱਚੇ ਦੀ ਵੀ ਮੌਤ ਹੋ ਗਈ। ਦੱਸ ਦੇਈਏ ਕਿ ਟਰਾਲਾ ਤੇਜ਼ ਰਫ਼ਤਾਰ ਨਾਲ ਆਇਆ ਤੇ ਲੋਕਾਂ ਨੂੰ ਕੁਚਲਦਾ ਹੋਇਆ ਭਜਾ ਕੇ ਲੈ ਗਿਆ। ਪੀੜਤਾਂ ਵੱਲੋਂ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ ਤੇ ਇਸ ਤੋਂ ਇਲਾਵਾ ਫਿਰੋਜ਼ਪੁਰ ਦੇ ਹਲਕਾ ਜੀਰਾ ਦੇ ਪਿੰਡ ਕਸਵਾਣਾ ਵਿੱਚ ਇੱਕ ਦਰਦਨਾਕ ਹਾਦਸਾ ਵਾਪਰਿਆ, ਜਿਸ ਦੌਰਾਨ ਦੋ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਤੇ 4 ਸਾਲ ਦੀ ਮਾਸੂਮ ਬੱਚੀ ਦੀ ਮੌਤ ਹੋ ਗਈ।
ਹਾਂਜੀ।
ਹਾਂਜੀ, ਮੇਰਾ ਨਾਮ ਜੀ ਬੂਟਾ ਸਿੰਘ ਆ। ਮੈਂ ਪਿੰਡ ਕੱਸੋਂ ਵਾਲਿਆਂ ਦਾ ਰਹਿਣ ਵਾਲਾ ਜੀ। ਮੇਰੇ ਪਾਪਾ ਹੁਣੀ ਤਾਸ਼ ਖੇਡਦੇ ਸੀਗੇ ਤੇ ਕੁੜੀ ਕੋਲੇ ਸੀਗੀ ਵੀ ਖੁੱਲਾ ਥਾਂ ਦਾਣਾ ਮੰਡੀ ਦੇ ਵਿੱਚ, ਉੱਥੇ ਕੁੜੀ ਕੋਲੇ ਬੈਠੀ ਸੀਗੀ ਤੇ ਪਿੱਛੋਂ ਓਵਰਲੋਡ ਟਰਾਲਾ ਆ ਰਿਹਾ ਸੀਗਾ। ਜਿਹੜਾ ਤਾਂ ਡਰਾਈਵਰ ਸੀਗਾ ਉਹ ਦੂਜੇ ਬੰਦੇ ਨੂੰ ਸਿਖਾ ਰਿਹਾ ਸੀਗਾ, ਉਹਦੇ ਤੋਂ ਟਰਾਲਾ ਕੰਟਰੋਲ ਨਹੀਂ ਹੋਇਆ, ਉਹਨੇ ਜੀ ਉੱਤੇ ਚੜਾ ਦਿੱਤਾ। ਉਹ ਦੋ ਜਣੇ ਤਾਂ ਜ਼ਖਮੀ ਆ, ਤੀਜੇ ਦੀ ਮੌਤ ਹੋ ਗਈ ਜੀ, ਲੜਕੀ ਮੇਰੀ ਦੀ।
ਕੀ ਕਾਰਨ ਕੀ ਸਮਝਦੇ ਹੋ ਇਸ ਸਾਰੀ ਦਾ?
ਕਾਰਨ ਇਹੀ ਆ ਜੀ ਵੀ ਉਹਨੂੰ ਚਲਾਉਣਾ ਨਹੀਂ ਆਉਂਦਾ ਸੀਗਾ, ਓਵਰਲੋਡ ਆਉਂਦਾ ਪਿਆ ਸੀ, ਨਾ ਤਾਂ ਉਹਦੇ ਕੋਲ ਲਾਇਸੈਂਸ ਸੀ, ਨਾ ਤਾਂ ਉਹਦੇ ਕੋਲੇ ਸੀਗਾ, ਦੋਨਾਂ ਕੋਲੇ ਲਾਇਸੈਂਸ ਨਹੀਂ ਹੈਗਾ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ 302 ਦਾ ਪਰਚਾ ਹੋਣਾ ਚਾਹੀਦਾ ਉਹਨਾਂ ਦੇ।
ਤੇ ਰੇਤਾ ਕੀ ਸਮਝਦੇ ਹੋ, ਇੱਕ ਨੰਬਰ ਦੀ ਜਾਂ ਦੋ ਨੰਬਰ ਦੀ?
ਦੋ ਨੰਬਰ ਹੀ ਚੱਲਦੇ ਜੀ, ਇੱਥੋਂ ਦਿਨ ਪਰ ਰਾਤ ਟਰਾਲੇ ਨਿਕਲਦੇ ਆ, ਕੋਈ ਕਾਰਵਾਈ ਨਹੀਂ ਹੁੰਦੀ, ਨਾ ਕੋਈ ਕਹਿੰਦਾ ਹੀ ਆ, ਨਾ ਕੋਈ ਜਿਹੜੀ ਸਰਕਾਰ ਬਣੀ ਨਵੀਂ, ਨਾ ਹੀ ਉਹ ਕਹਿੰਦੀ ਵੀ ਇਹਨੂੰ ਰੋਕਿਆ ਜਾਵੇ। ਪਹਿਲਾਂ ਉਹਨਾਂ ਨੇ ਬੜੇ ਵਾਅਦੇ ਕੀਤੇ ਵੀ ਰੋਕਿਆ ਜਾਊ, ਕੋਈ ਰੁਕਾਵਟ ਨਹੀਂ ਹੈਗੀ।
ਨਾਂ ਕੀ ਇਹਨਾਂ ਦੇ ਸਾਰਿਆਂ ਦੇ?
ਜੀ, ਜਿਨ੍ਹਾਂ ਦੀ ਮੌਤ ਹੋਈ ਮੇਰੀ ਬੇਟੀ ਦੀ, ਉਹਦਾ ਨਾਮ ਮੁਸਕਾਨ ਕੌਰ ਆ। ਜਿਹੜਾ ਜ਼ਖਮੀ ਇੱਕ ਦਾ ਨਾਮ ਵੀਰ ਸਿੰਘ ਆ, ਇੱਕ ਦਾ ਨਾਮ ਰਾਜਾ ਸਿੰਘ ਆ ਜੀ।
ਸਿੰਘ ਮੇਰਾ ਨਾਂ ਹੈ ਜੀ। ਮੌਜੂਦ ਮੈਂ ਕੋਲੇ ਖੜਾ। ਟਰਾਲਾ ਆਉਂਦਾ ਸੀ ਬਹੁਤ ਰੇਸ ਤੇ। ਅਸੀਂ ਇੱਥੇ ਤਾਸ਼ ਖੇਡੀ ਜਾਂਦੇ ਪਿੱਛੇ ਬੈਠੇ, ਅੱਗੇ ਉਹ ਸਿੱਧਾ ਆ ਕੇ ਖੋਖੇ 'ਚ ਵੱਜਾ। ਖੋਖੇ 'ਚ ਵੱਜ ਕੇ ਬੰਦਿਆਂ ਦੇ ਉੱਤੋਂ ਦੀ ਚੜ ਗਿਆ। ਛੋਟੀ ਬੱਚੀ ਸੀ, ਉਸ ਦੀ ਤਾਂ ਮੌਤ ਹੀ ਹੋ ਗਈ ਹੈ। ਦੋ ਬੰਦੇ ਜ਼ਖਮੀ ਹੋ ਗਏ ਆ।
ਨਾਂ ਕੀ ਉਹਨਾਂ ਦਾ?
ਵੀਰ ਸਿੰਘ ਤੇ ਦੂਜਾ ਰਾਜਾ।
ਉਹ ਫੱਟੜ ਹੋ ਗਏ?
ਹਾਂ।
ਤੇ ਜਿਹਦੀ ਮੌਤ ਹੋਈ ਉਹਨਾਂ ਨਾਲ?
ਉਹਦਾ ਨਾਮ ਮੁਸਕਾਨ।
ਕੀ ਮੰਗ ਕੀ ਕਰਦੇ?
ਮੰਗ ਕਰਦੇ ਇਹਨਾਂ ਦੇ ਕਾਨੂੰਨੀ ਕਾਰਵਾਈ ਸਖਤ ਸਖਤ ਹੋਵੇ।
ਮੈਂ ਤਾਂ ਵੈਸੇ ਬਾਅਦ ਚ ਆਇਆ। ਇੱਥੇ ਸਾਡੇ ਪਿੰਡ ਦੇ ਬਾਹਰ-ਬਾਹਰ ਇਹ ਮੰਡੀ ਆ, ਨਾਲ ਹੀ ਸਰਕਾਰੀ ਜਿਹੜੇ ਕਲੋਨੀਆਂ ਬਣੀਆਂ ਹੋਈਆਂ, ਤਾਂ ਉੱਥੇ ਰਹਿੰਦੇ ਸੀਗੇ ਤੇ ਇੱਥੇ ਸਾਈਡ ਤੇ ਖੋਖਾ ਸੀਗਾ ਨਾਲ ਬਣਿਆ, ਉਹਦੇ ਕੋਲ ਬੈਠੇ ਤਾਸ਼ ਖੇਡ ਰਹੇ ਸੀਗੇ ਤੇ ਨਾਲ ਹੀ ਬੱਚੀ ਕੋਲੇ ਖੇਡਦੀ ਸੀ ਤੇ ਬਿਲਕੁਲ ਆ ਖੁੱਲਾ ਥਾਂ ਹੈ, ਕੋਈ ਪਤਾ ਨਹੀਂ ਡਰਾਈਵਰ ਨੂੰ ਕੀ ਹੋਇਆ ਵੀ ਉਹਦੇ ਤੋਂ ਕੰਟਰੋਲ ਨਹੀਂ ਹੋਇਆ, ਸਾਈਡ ਤੇ ਆ ਕੇ ਉਹ ਰੇਹੜੀ ਤੇ ਚੜਿਆ ਤੇ ਨਾਲ ਹੀ ਇਹ ਤਿੰਨ ਜਾਣੇ ਫੱਟੜ ਆ ਤੇ ਬੇਟੀ ਦੀ ਜਿਹੜੀ ਛੋਟੀ ਸੀ ਇਹਦੀ ਬੜੀ ਦਰਦਨਾਕ ਜਿਹੜੀ ਮੌਤ ਹੋਈ ਆ। ਤਾਂ ਓਵਰਲੋਡਿੰਗ ਜਿਹੜੀ ਹੈਗੀ, ਮੈਂ ਤਾਂ ਇਹ ਸਮਝਦਾ ਵੀ ਇਹਦਾ ਇੱਕ ਕਾਰਨ ਹੈਗਾ, ਇੰਨੀ ਓਵਰਲੋਡਿੰਗ ਨਹੀਂ ਹੋਣੀ ਚਾਹੀਦੀ। ਇਹ ਹਾਦਸਾ ਚਲੋ ਆਪਾਂ ਮੰਨ ਲੈਂਦੇ ਆ ਵੀ ਕੁਦਰਤੀ ਆ, ਪ੍ਰਮਾਤਮਾ ਲਿਖਦਾ, ਪਰ ਕੁਝ ਮਨੁੱਖ ਨੂੰ ਵੀ ਦਿਮਾਗ ਦਿੱਤਾ ਪ੍ਰਮਾਤਮਾ ਨੇ, ਸਾਨੂੰ ਇਹ ਜ਼ਰੂਰ ਦੇਖਣਾ ਚਾਹੀਦਾ ਵੀ ਓਵਰਲੋਡਿੰਗ ਨਹੀਂ ਇੰਨੀ ਹੋਣੀ ਚਾਹੀਦੀ।
ਜੀ ਸਰ।
ਇਹ ਜੀ ਅੱਜ ਆਪਾਂ ਨੂੰ ਇੱਕ ਇਤਲਾਹ ਮਿਲੀ ਸੀ ਵੀ ਕੱਸੋਆਣਾ ਮੰਡੀ ਲਾਗੇ ਇੱਕ ਟਰੈਕਟਰ ਟਰਾਲੇ ਦੇ ਨਾਲ ਐਕਸੀਡੈਂਟ ਹੋਇਆ। ਮੌਕੇ ਤੇ ਪੁੱਜੇ ਆ ਜੀ, ਮੌਕਾ ਦੇਖਿਆ ਗਿਆ।
ਟਰੈਕਟਰ ਟਰਾਲੇ ਦੇ ਹੇਠਾਂ ਆ ਕੇ ਐਕਸੀਡੈਂਟ ਨਾਲ ਇੱਕ ਬੱਚੀ ਮੁਸਕਾਨ ਉਮਰ 4 ਸਾਲ ਦੀ ਡੈਥ ਹੋਈ ਹੈ ਜੀ। ਵੀਰ ਸਿੰਘ ਉਮਰ 60 ਸਾਲ, ਰਾਜਾ ਉਮਰ 50 ਸਾਲ, ਇਹ ਜ਼ਖਮੀ ਹੋਏ ਨੇ। ਟਰੈਕਟਰ ਟਰਾਲਾ ਤੇ ਇਹਦਾ ਜਿਹੜਾ ਮਾਲਕ ਡਰਾਈਵਰ ਆ, ਉਹਨੂੰ ਆਪਾਂ ਕਬਜ਼ੇ 'ਚ ਲੈ ਲਿਆ ਜੀ ਤੇ ਮਦਈਆਂ ਦੇ ਬਿਆਨ ਲਿਖ ਕੇ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ।
ਇਹ ਕਿਸ ਚੀਜ਼ ਦਾ ਟਰੈਕਟਰ ਟਰਾਲਾ ਸੀਗਾ?
ਇਹ ਟਰਾਲੇ ਤੇ ਰੇਤ ਲੱਦੀ ਹੋਈ ਹੈ ਜੀ ਤੇ ਇਹਦੀ ਰੇਤ ਜਿਹੜੀ ਆ, ਇਹਦੇ ਬਾਰੇ ਵੀ ਡਰਾਈਵਰ ਤੋਂ ਤਸਦੀਕ ਕੀਤੀ, ਉਹਨਾਂ ਇੱਕ ਪਰਚੀ ਪੇਸ਼ ਕੀਤੀ ਆ ਵੀ ਇਹ ਜਿਹੜੀ ਰੇਤ ਅਸੀਂ ਆਪਣੀ ਮਨਜ਼ੂਰਸ਼ੁਦਾ ਖੱਡੇ ਤੋਂ ਲੈ ਕੇ ਆਉਂਦੇ ਆ, ਪਰ ਇਹਦੀ ਵੈਰੀਫਿਕੇਸ਼ਨ ਵੀ ਕੀਤੀ ਜਾਵੇਗੀ ਉੱਥੇ ਖੱਡੇ ਤੇ ਪੁੱਜ ਕੇ ਵੀ ਇਹ ਜੇ ਜਾਇਜ਼ ਆ ਤੇ ਫਿਰ ਆਪਣਾ ਕਾਨੂੰਨੀ ਕਾਰਵਾਈ ਜਿਹੜੀ ਬਣਦੀ ਆ, ਜਿਹੜਾ ਜੁਰਮ ਕੀਤਾ ਇਹਨਾਂ ਨੇ ਐਕਸੀਡੈਂਟ ਦਾ, ਉਹਦੇ ਮੁਤਾਬਕ ਕਰਾਂਗੇ। ਜੇ ਇਹ ਨਜਾਇਜ਼ ਹੋਈ ਤੇ ਮਾਈਨਿੰਗ ਦੀ ਵੀ ਨਾਲ ਕਾਰਵਾਈ ਕੀਤੀ ਜਾਵੇ।
ਹਰਗੋਬਿੰਦ ਨਗਰ ਮੋਗਾ ਦੇ ਵਸਨੀਕ ਪਿਛਲੇ 20 ਦਿਨਾਂ ਤੋਂ ਸੀਵਰੇਜ ਦੀ ਸਫਾਈ ਨਾ ਹੋਣ ਕਾਰਨ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਨੇ। ਇਲਾਕੇ ਵਿੱਚ ਕਈ ਥਾਵਾਂ ਤੇ ਗੰਦਾ ਪਾਣੀ ਖੜਾ ਹੈ ਤੇ ਇਹ ਗੰਦਾ ਪਾਣੀ ਉਹਨਾਂ ਦੇ ਘਰਾਂ ਵਿੱਚ ਜਾ ਰਿਹਾ ਹੈ, ਜਿਸ ਕਾਰਨ ਲੋਕਾਂ ਵਿੱਚ ਭਿਆਨਕ ਬਿਮਾਰੀਆਂ ਦਾ ਡਰ ਬਣਿਆ ਹੋਇਆ ਹੈ। ਹਰ ਰੋਜ਼ ਨਗਰ ਨਿਗਮ ਦੇ ਅਧਿਕਾਰੀਆਂ ਨੂੰ ਵੀ ਜਾਣੂ ਕਰਵਾਇਆ ਜਾਂਦਾ ਹੈ, ਪਰ ਉਹਨਾਂ ਵੱਲੋਂ ਅਨਾਜ ਸਪਲਾਈ ਕੀਤਾ ਜਾ ਰਿਹਾ, ਪਰ ਕੋਈ ਵੀ ਢੁਕਵਾਂ ਹੱਲ ਨਹੀਂ ਕੱਢਿਆ ਜਾ ਰਿਹਾ।
ਕੀ ਨਾਮ ਹੈ ਜੀ?
ਮੇਰਾ ਨਾਮ ਨਰਪਤ ਹੈ ਜੀ।
ਨਰਪਤ ਜੀ, ਤੁਹਾਡੇ ਇੱਥੇ ਕਿਹੜਾ ਵਾਰਡ ਪੈਂਦਾ ਇਹ?
ये 16 नंबर वार्ड है जी, हरगोविंद नगर।
ਅੱਛਾ ਜੀ, ਤੇ ਕੀ ਕੰਪਲੇਂਟ ਕੀ ਹੈ ਤੁਹਾਡੀ?
कंप्लेन है जी, सीवरेज पूरे डटे पड़े हैं पूरे।
ਅੱਛਾ ਜੀ।
ठीक है ना, आते हैं ना कमेटी घर वाले देख के चले जाते हैं।
ਅੱਛਾ ਜੀ।
ठीक है, बीच में भी आए थे, कल परसों भी आए थे।
हाँ।
ठीक है, थोड़ा बहुत लाइन में वो डाल दिया रोड और चले जाते वापस, खाली होते नहीं, वापस डट जाते, सुनते हैं नहीं।
अच्छा जी।
अगर ये अब काम करेंगे तो ठीक है, नहीं तो हम वापस वहाँ जाके मेयर के घर के आगे जाके धरना देंगे फिर सारे मोहल्ले वाले जाके।
तो कितना टाइम से ये ब्लॉक पड़ा हुआ है?
ये कम से कम 20-25 दिन हो गए आज।
ऐसे ही है?
हाँ जी, ऐसे ही पड़ा सारा।
तो फिर तो आपको दिक्कत बहुत होती हो।
बहुत दिक्कत होगी, आपके सामने ही है सारा, देखो ये पानी पानी पड़ा पूरे गली में। अब तो यही सारा रहा है, सारे मोहल्ले वाले इकट्ठे होके उधर ही जाएंगे अब।
कमेटी का?
कमेटी घर जाएंगे अगर नहीं आए तो सही करने।
तो आपने कंप्लेंटें वगैरह दी हुई हैं?
कंप्लेंट दी है, एमसी साहब से भी 2-3 बार बात की, उन्होंने कहा कल आएगा परसों आएगा, मशीन ख़राब हुई हुई है।
अच्छा।
ठीक है ना, आ नहीं रहे, आके देख के चले जाते हैं।
अच्छा।
हाँ जी, टीटू एमसी साहब है, उनसे भी बात हुई है कि आते हैं, कल आएंगे परसों आएंगे, वो आके कमेटी घर से और देख के चले जाते हैं उधर। वो तो सारों को पता है जी, मेयर साहब को भी कंप्लेंट दी हुई है और एमसी साहब को भी दी हुई है, सारों को पता है।
हाँ।
ठीक है, सभी सुनवाई नहीं हो रही है।
तब भी सुनवाई नहीं हो रही?
कम से कम 20-25 दिन हो गए, डेली उनको कहते हैं फ़ोन करके कि सीवरेज डटी हुई डटी हुई, गाड़ियाँ ख़राब है, कल आएगी परसों आएगी, सुन नहीं रहे।
तो आगे क्या रास्ता फिर?
आगे यही रास्ता है, सारे मोहल्ले वाले इकट्ठे होकर जाके धरना देंगे मेयर साहब के उधर अपने कमेटी घर में जाके।
ਪਵਨਪ੍ਰੀਤ ਸਿੰਘ।
ਤੁਹਾਡੀ ਕੀ ਪੋਸਟ ਕੀ ਹੈ ਜੀ?
SDO ਨਗਰ ਨਿਗਮ ਮੋਗਾ।
ਐਸਡੀਓ ਸਾਹਿਬ, ਇੱਕ ਸਮੱਸਿਆ ਆ ਰਹੀ ਹੈ ਸੀਵਰ ਦੀ ਹਰਗੋਬਿੰਦ ਨਗਰ ਦੀ, ਜਿੱਥੇ ਕਾਫੀ ਲੰਬੇ ਸਮੇਂ ਤੋਂ ਸੀਵਰੇਜ ਬੰਦ ਹੈ ਔਰ ਲੋਕ ਬਿਮਾਰ ਹੋ ਰਹੇ ਨੇ, ਪਰੇਸ਼ਾਨੀ ਹੈ, ਸੜਕਾਂ ਦੇ ਉੱਤੇ ਪਾਣੀ ਖੜ੍ਹਾ, ਪਾਣੀ ਘਰਾਂ 'ਚ ਵੜ ਰਿਹਾ।
ਉਹ ਥੋੜ੍ਹੀ ਦਫ਼ਤਰ 'ਚ ਆਪਣੇ ਜੈਟਿੰਗ ਜਿਹੜੀਆਂ ਦੋਨੇ ਮਸ਼ੀਨਾਂ ਪ੍ਰੋਬਲਮ ਆ ਗਈ ਸੀ ਉਹ 'ਚ, ਤੇ ਅੱਜ ਪੰਪ ਸੈੱਟ ਉਹਦਾ ਲਾਈ ਜਾਂਦੇ ਆ ਤੇ ਇੱਕ ਦੋ ਦਿਨਾਂ ਦੇ ਵਿੱਚ ਸਾਰਾ ਹੋ ਜਾਊਗਾ ਸਮੱਸਿਆ ਦਾ ਹੱਲ।
ਉਹ ਕੀ ਕਾਰਨ ਕੀ ਹੈ ਜੀ? ਕਿਉਂਕਿ ਜਾਂਦੇ ਨੇ ਵਰਕਰ ਜਾਂਦੇ ਨੇ, ਇੱਕ ਅੱਧਾ ਹੋ ਸਾਫ਼ ਹੋ ਜਾਂਦਾ, ਬਾਕੀ ਫਿਰ ਉਵੇਂ ਬਲੋਕੇਜ ਹੋ ਜਾਂਦਾ।
ਬਲੌਕ ਥੋੜ੍ਹੀ ਜ਼ਿਆਦਾ ਸੀ, ਉਹ ਜੈਟਿੰਗ ਸੈਕਸ਼ਨ ਮਸ਼ੀਨ ਨਾਲ ਸਹੀ ਹੋ ਜਾਊਗੀ ਇੱਕ ਦੋ ਦਿਨਾਂ 'ਚ। ਉਹ ਪ੍ਰੋਬਲਮ ਤੁਹਾਨੂੰ ਦੱਸ ਹੀ ਦਿੱਤਾ ਮੈਂ, ਮਸ਼ੀਨ ਦੀ ਪ੍ਰੋਬਲਮ ਸੀ।
ਕਿੰਨੇ ਕੁ ਦਿਨਾਂ 'ਚ ਹੋ ਜਾਊਗਾ ਜੀ?
ਇੱਕ ਦੋ ਦਿਨਾਂ ਦੇ ਵਿੱਚ ਦੋਨੇ ਹੀ ਆ ਜਾਣਗੀਆਂ ਆਪਣੀਆਂ ਸਹੀ ਹੋ ਕੇ। ਅੱਜ ਕਰੀ ਜਾਂਦੇ ਆ, ਬਸ ਫਾਈਨਲ ਹੀ ਆ ਉਹਦਾ।
ਮੋਹਾਲੀ ਦੇ ਸੈਕਟਰ 71 ਸਥਿਤ ਗਾਇਕ ਬੱਬੂ ਮਾਨ ਦੀ ਕੋਠੀ ਦੇ ਪਿੱਛੇ ਇੱਕ gangster ਦਾ ਪਿੱਛਾ ਕਰਦੇ ਹੋਏ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਅਤੇ gangster ਵਿਚਾਲੇ ਹੋਈ ਫਾਇਰਿੰਗ। gangster ਜ਼ਖਮੀ ਹੋ ਗਿਆ ਤੇ ਪੋਸ਼ ਇਲਾਕੇ ਵਿੱਚ ਹੋਈ ਇਸ ਵਾਰਦਾਤ ਨਾਲ ਦਹਿਸ਼ਤ ਦਾ ਮਾਹੌਲ ਬਣਿਆ। ਫਿਲਹਾਲ ਇਸ ਮਾਮਲੇ ਵਿੱਚ ਕੋਈ ਵੀ ਪੁਲਿਸ ਅਧਿਕਾਰੀ ਮੂੰਹ ਖੋਲ੍ਹਣ ਲਈ ਤਿਆਰ ਨਹੀਂ ਹੈ। ਮਿਤੀ 8 ਫਰਵਰੀ ਸ਼ਾਮੀ 4 ਵਜੇ ਸੈਕਟਰ 71 ਮੋਹਾਲੀ ਵਿੱਚ ਐਨਕਾਊਂਟਰ ਕਰਨ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਪੁਲਿਸ ਨੇ ਇੱਕ gangster ਦਾ ਪਿੱਛਾ ਵੀ ਕੀਤਾ ਤਾਂ ਉਸਨੇ ਸੈਕਟਰ 71 ਦੀਆਂ ਕੋਠੀਆਂ ਵਿੱਚ ਲੁਕਣ ਦੀ ਕੋਸ਼ਿਸ਼ ਕੀਤੀ। ਫਿਰ ਕਿਸੇ ਪੁਲਿਸ ਤੇ gangster ਵਿਚਕਾਰ ਗੋਲੀਆਂ ਚੱਲ ਗਈਆਂ ਤੇ ਇਸ ਗੋਲੀਬਾਰੀ ਵਿੱਚ ਇੱਕ ਗੋਲੀ gangster ਦੇ ਪੈਰ ਵਿੱਚ ਲੱਗੀ, ਜਿਸ ਨਾਲ ਉਹ ਜ਼ਖਮੀ ਹੋ ਗਿਆ ਤੇ ਉਸ ਨੂੰ ਫੇਜ਼ 6 ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾ ਦਿੱਤਾ ਗਿਆ। ਪੰਜਾਬ ਸਕੂਲ ਸਿੱਖਿਆ ਬੋਰਡ ਵਿੱਚ ਡੇਲੀ ਬੇਸਿਸ ਤੇ ਕੰਮ ਕਰਦੇ 525 ਡੇਲੀ ਵੇਜ ਕਾਮਿਆਂ ਵੱਲੋਂ ਆਪਣੇ ਪੱਕੇ ਹੋਣ ਦੀਆਂ ਮੰਗਾਂ ਨੂੰ ਲੈ ਕੇ ਪਿਛਲੇ ਲੰਮੇ ਸਮੇਂ ਤੋਂ ਸੰਘਰਸ਼ ਕੀਤਾ ਜਾ ਰਿਹਾ, ਜਿਸ ਵਿੱਚ ਅੱਜ ਰਾਜ ਸਭਾ ਮੈਂਬਰ ਅਵਿਨਾਸ਼ ਰਾਏ ਖੰਨਾ ਵੱਲੋਂ ਸ਼ਮੂਲੀਅਤ ਕੀਤੀ ਗਈ ਤੇ ਪ੍ਰਦਰਸ਼ਨ ਕਰ ਰਹੇ ਕਾਮਿਆਂ ਦੇ ਪੱਖੀ ਹਾਂ ਦਾ ਨਾਅਰਾ ਵੀ ਮਾਰਿਆ ਗਿਆ।
ਸਰ, ਸਾਡੀ ਜਿਹੜੀ ਮੁੱਖ ਮੰਗ ਆ, ਕੋਈ ਜ਼ਿਆਦਾ ਬੜੀ ਲੰਬੀ ਮੰਗ ਨਹੀਂ ਹੈਗੀ। ਸਾਡਾ ਜੀ ਪੰਜਾਬ ਸਰਕਾਰ ਨੇ, ਸੀਐਮ ਸਾਹਿਬ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਸੀ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਜੀ, 8736 ਕੱਚੇ ਮੁਲਾਜ਼ਮ ਪੱਕੇ ਕਰਨ ਦਾ ਜੀ। ਉਹਦੇ ਵਿੱਚ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਅਸੀਂ 15-20 ਸਾਲ ਦੇ ਜਿਹੜੇ ਕੰਮ ਕਰ ਰਹੇ 525 ਮੁਲਾਜ਼ਮ ਆ ਜੀ ਕੱਚੇ ਜਿਹੜੇ ਹੈਗੇ ਜੀ।
ਤੇ ਕੀ ਕਾਰਨ ਰਿਹਾ ਕਿ ਤੁਹਾਨੂੰ 525 8700 ਪੱਕੇ ਕਰ ਦਿੱਤੇ ਗਏ ਤੇ 525 ਜਿਹੜੇ ਨੇ ਉਹ ਰਹਿ ਗਏ ਵਿੱਚ?
8736 ਨੂੰ ਪੱਕਾ ਕਰਤਾ ਜੀ, ਨਿਯੁਕਤੀ ਪੱਤਰ ਦੇ ਦਿੱਤੇ ਜੀ। ਸਾਡੀ ਇੱਥੋਂ ਜਿਹੜੀ ਮੈਨੇਜਮੈਂਟ ਆ ਜੀ, ਉਹ ਸਾਨੂੰ ਲਾਰਾ ਲੱਪਾ ਲਾਉਂਦੀ ਰਹੀ ਜੀ। ਅੱਜ ਮੀਟਿੰਗ ਰੱਖਦੀ, ਕੈਂਸਲ ਹੋ ਗਈ, ਮੀਟਿੰਗ ਰੱਖਦੀ, ਕੈਂਸਲ ਹੋ ਗਈ, ਮੀਟਿੰਗ ਰੱਖਦੀ, ਮੀਟਿੰਗ ਕੈਂਸਲ ਹੋ ਗਈ ਜੀ। ਉਸ ਤੋਂ ਇਲਾਵਾ ਮੈਂ ਤੁਹਾਨੂੰ ਹੋਰ ਦੱਸਦਾ ਜੀ ਜੋ ਸਾਡੇ ਨਾਲ ਇੱਥੇ ਹੋ ਰਿਹਾ ਕੰਮ ਜੀ। ਇੱਕ ਪੰਜਾਬ ਸਰਕਾਰ ਦਾ ਕਿਰਤ ਕਮਿਸ਼ਨ ਦਾ ਨੋਟੀਫਿਕੇਸ਼ਨ ਆ ਜੀ, ਮੈਂ ਤੁਹਾਨੂੰ ਦਿਖਾ ਦਾਂ, ਮੇਰੇ ਕੋਲ ਪਿਆ ਇੱਥੇ ਜੀ। ਉਹਦੇ ਵਿੱਚ ਉਹ ਪੂਰੇ ਪੰਜਾਬ 'ਚ ਲਾਗੂ ਹੁੰਦਾ ਜੀ। ਉਹ 'ਚ ਕੈਟਾਗਰੀ ਲਿਖੀ ਵੀ ਕੈਟਾਗਰੀ A, B, C, D। ਜਿਹੜਾ ਬੰਦਾ ਕਲਰਕ ਦਾ ਕੰਮ ਕਰਦਾ ਉਹਨੂੰ ਕਲਰਕ ਦੀ ਤਨਖਾਹ ਮਿਲਦੀ, ਜਾਂ ਹੈਲਪਰ ਦਾ ਕੰਮ ਕਰਦਾ ਉਹਨੂੰ ਹੈਲਪਰ ਦੀ ਤਨਖਾਹ ਮਿਲਦੀ। ਪਰੰਤੂ ਅਸੀਂ ਸਾਰੇ ਪੜ੍ਹੇ ਲਿਖੇ 10ਵੀਂ, 12ਵੀਂ, BA, BEd ਕਲਰਕਾਂ ਦੇ ਕੰਮ ਕਰਦੇ, ਸੀਟਾਂ ਦੇ ਕੰਮ ਕਰਦੇ, ਕੰਪਿਊਟਰ ਦਾ ਕੰਮ ਕਰਦੇ ਹਾਂ, ਸਰਟੀਫਿਕੇਟ ਸਾਈਨ ਅਸੀਂ ਕਰਦੇ ਹਾਂ, ਤੇ ਉਹ ਸਾਨੂੰ ਸਾਰਿਆਂ ਨੂੰ ਇੱਕੋ ਹੀ ਕੈਟਾਗਰੀ ਮਜ਼ਦੂਰ ਦੀ ਤਨਖਾਹ ਦਿੱਤੀ ਜਾ ਰਹੀ ਆ। ਸਾਡਾ ਰੱਜ ਕੇ ਸ਼ੋਸ਼ਣ ਕੀਤਾ ਜਾ ਰਿਹਾ। ਅਸੀਂ ਅੱਜ ਵੀ ਗੁਲਾਮ ਅਸੀਂ ਦੀਵਾਲੀ।
ਪਹਿਲਾਂ ਤਾਂ ਮੈਨੂੰ ਬੜੇ ਅਫਸੋਸ ਨਾਲ ਇਹ ਗੱਲ ਕਹਿਣੀ ਪੈ ਰਹੀ ਹੈ ਕਿ ਇਹ ਜਿਹੜੇ ਮੁਲਾਜ਼ਮ ਨੇ, ਇਹ ਕਈ ਸਾਲਾਂ ਤੋਂ ਕੱਚੇ ਡੀਸੀ ਰੇਟ ਤੇ ਕੰਮ ਕਰ ਰਹੇ ਨੇ। ਹੁਣੇ ਮੈਂ ਜੋ ਜਾ ਕੇ ਜਾਣਕਾਰੀ ਲਈ ਹੈ ਤਾਂ ਇਹਨਾਂ ਨੂੰ ਈਵਨ ਸੰਡੇ ਦੇ ਵੀ ਪੈਸੇ ਇਹਨਾਂ ਦੇ ਕੱਟੇ ਜਾ ਰਹੇ ਨੇ। ਅੱਜ ਇਹ 1 ਤਰੀਕ ਤੋਂ ਧਰਨੇ ਤੇ ਬੈਠੇ ਆ। ਸਰਕਾਰ ਦੇ ਕਿਸੇ ਵੀ ਨੁਮਾਇੰਦੇ ਨੇ ਆ ਕੇ ਨਾ ਇਹਨਾਂ ਨੂੰ ਆਸ਼ਵਾਸਨ ਦਿੱਤਾ, ਨਾ ਹੀ ਇਹਨਾਂ ਦੀ ਕੋਈ ਮੰਗ ਮੰਨੀ ਹੈ। ਤਾਂ ਮੈਂ ਇਹ ਸਮਝਦਾ ਕਿ ਇਦਾਂ ਦਾ ਐਟੀਟਿਊਡ ਉਸ ਸਰਕਾਰ ਦਾ ਜਿਹੜਾ ਹੈ, ਉਹ ਇਹ ਮੁਲਾਜ਼ਮ ਵਿਰੋਧੀ ਹੈ। ਮੁਲਾਜ਼ਮਾਂ ਦੀਆਂ ਸਮੱਸਿਆਵਾਂ ਨੂੰ ਸੁਣਨਾ, ਹੱਲ ਤਾਂ ਕੀ ਕਰਨਾ, ਸੁਣਨ ਨੂੰ ਵੀ ਕੋਈ ਤਿਆਰ ਨਹੀਂ। ਪੜ੍ਹੇ ਲਿਖੇ ਲੋਕ ਨੇ ਇਹ, ਕੋਈ ਅਨਪੜ੍ਹ ਨਹੀਂ ਜਿਹੜੇ ਐਜੂਕੇਸ਼ਨ ਬੋਰਡ 'ਚ ਲੱਗੇ ਹੋਏ ਨੇ। ਤੇ ਇਹਨਾਂ ਦੀਆਂ ਸਮੱਸਿਆਵਾਂ ਨੂੰ ਸਿੰਪਥੈਟਿਕਲੀ ਸੁਣ ਕੇ ਹੱਲ ਕਰਨ ਦੀ ਪਹਿਲ ਕਰਨੀ ਚਾਹੀਦੀ ਹੈ। ਮੈਂ ਭਗਵੰਤ ਮਾਨ ਜੀ ਨੂੰ ਤੁਹਾਡੇ ਰਾਹੀਂ ਇੱਕ ਗੱਲ ਯਾਦ ਕਰਾਉਣਾ ਚਾਹੁੰਦਾ ਹਾਂ ਕਿ ਉਹਨਾਂ ਨੇ ਕਿਹਾ ਸੀ ਕਿ ਮੇਰੀ ਹਰੀ ਪੈਨ ਦੀ ਸ਼ਾਹੀ ਜਿਹੜੀ ਹੈ ਨਾ, ਉਹ ਇਹਨਾਂ ਮੁਲਾਜ਼ਮਾਂ ਦੇ ਹੱਕਾਂ ਦੇ ਵਿੱਚ ਬੜੇ ਫੈਸਲੇ ਕਰੇਗੀ। ਜਾਂ ਤਾਂ ਉਹ ਸ਼ਾਹੀ ਮੁੱਕ ਗਈ ਹੈ, ਜਾਂ ਮਾਨ ਸਾਹਿਬ ਨੂੰ ਆਪਣਾ ਪ੍ਰੋਮਿਸ ਭੁੱਲ ਗਿਆ, ਜਾਂ ਉਹ ਆਪਣੇ ਇਸ ਪੰਜਾਬ ਦੇ ਲੋਕਾਂ ਦੇ ਦੁੱਖਾਂ ਦੇ ਪ੍ਰਤੀ ਸੁਚੇਤ ਨਹੀਂ ਨੇ। ਤੋ ਅੱਜ ਮੈਨੂੰ ਪਤਾ ਲੱਗਾ ਸੀਗਾ ਕਿ ਸਾਡੀਆਂ ਦੇਖੋ ਬੀਬੀਆਂ ਵੀ ਬੈਠੀਆਂ, ਬੱਚੇ ਬੈਠੇ ਆ, ਭੈਣਾਂ ਬੈਠੀਆਂ, ਬਜ਼ੁਰਗ ਦੋਸਤ ਬੈਠੇ ਨੇ ਸਾਰੇ। ਇਹ ਧਰਨਾ ਜਿਹੜਾ ਹੈ, ਇਹ ਸਰਕਾਰ ਨੂੰ ਜਗਾਉਣ ਵਾਸਤੇ ਹੁੰਦਾ। ਇੱਕ ਦਿਨ ਵੀ ਕੋਈ ਧਰਨੇ ਤੇ ਬੈਠ ਜਾਏ ਤਾਂ ਸਰਕਾਰਾਂ ਨੂੰ ਚਾਹੀਦਾ ਹੈ ਕਿ ਉਹਨਾਂ ਨੂੰ ਕੋਈ ਤਕਲੀਫ ਹੈ ਤਾਂ, ਇਹ ਤਾਂ 8-9 ਦਿਨ ਤੋਂ ਬੈਠੇ ਨੇ, ਹਜੇ ਤੱਕ ਕੋਈ ਵੀ ਅਫਸਰ ਇਹਨਾਂ ਕੋਲ ਆ ਕੇ ਇਹਨਾਂ ਦੀ ਗੱਲ ਸੁਣਨੀ ਕੀ, ਹੱਲ ਕੀ ਕਰਨੀ, ਸੁਣਨ ਵੀ ਨਹੀਂ ਆਇਆ।
ਫਿਰੋਜ਼ਪੁਰ ਦੇ ਕਸਬਾ ਮੱਲਾਂਵਾਲਾ ਦੇ ਅਧੀਨ ਪੈਂਦੇ ਪਿੰਡ ਦੁੱਲਾ ਸਿੰਘ ਵਾਲਾ ਵਿਖੇ ਨਾਜਾਇਜ਼ ਸਬੰਧਾਂ ਦੇ ਸ਼ੱਕ ਦੇ ਚੱਲਦੇ ਇੱਕ ਨੌਜਵਾਨ ਦਾ ਗੋਲੀ ਮਾਰ ਕੇ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਘਟਨਾ ਦਾ ਪਤਾ ਚੱਲਦਿਆਂ ਹੀ ਪੁਲਿਸ ਮੌਕੇ ਤੇ ਪਹੁੰਚ ਗਈ ਤੇ ਪੁਲਿਸ ਦੇ ਬਿਆਨਾਂ ਦੇ ਆਧਾਰ ਤੇ ਬਚਿੱਤਰ ਸਿੰਘ ਪੁੱਤਰ ਸਲਵਿੰਦਰ ਸਿੰਘ ਵਾਸੀ ਦੁੱਲਾ ਸਿੰਘ ਵਾਲਾ ਦੇ ਵਿਰੁੱਧ ਮੁਕੱਦਮਾ ਨੰਬਰ 10 ਅਧੀਨ ਧਾਰਾ 302, 506 ਤੇ ਆਰਮਜ਼ ਐਕਟ ਤਹਿਤ ਮਾਮਲਾ ਦਰਜ ਕਰ ਭਾਲ ਸ਼ੁਰੂ ਕਰ ਦਿੱਤੀ ਗਈ।
ਬੀਤੀ ਰਾਤ ਜ਼ਿਲ੍ਹਾ ਫਿਰੋਜ਼ਪੁਰ ਦੇ ਥਾਣਾ ਮੱਲਾਂ ਵਾਲੇ ਦੇ ਅੰਤਰਗਤ ਪੈਂਦੇ ਪਿੰਡ ਬਸਤੀ ਦੁੱਲਾ ਸਿੰਘ ਵਾਲੀ ਵਿਖੇ ਸਤਨਾਮ ਸਿੰਘ ਸਨ ਆਫ ਬਲਦੇਵ ਸਿੰਘ ਵਾਸੀ ਕਮਾਲਾ ਪਿੰਡੂ ਤੇ ਸਤਨਾਮ ਸਿੰਘ ਦਾ ਜਿਹੜਾ ਹੈ ਬਖਸ਼ੀਸ਼ ਸਿੰਘ, ਬਚਿੱਤਰ ਸਿੰਘ ਸਨ ਆਫ ਸਲਵਿੰਦਰ ਸਿੰਘ ਨੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਉਹਦੇ ਸਬੰਧ ਦੇ ਵਿੱਚ ਅਸੀਂ ਜੋ ਮਦਈ ਲਿਖਾ ਰਹੇ, ਉਹਨਾਂ ਦਾ ਬਿਆਨ ਲਿਖਣ ਉਪਰੰਤ ਜਿਹੜੀ ਆ ਕਾਨੂੰਨੀ ਕਾਰਵਾਈ ਕਰ ਰਹੇ।
ਕੀ ਵਜ੍ਹਾ ਰੰਜਿਸ਼ ਸੀ?
ਮਦਈ ਜੋ ਲਿਖਾਉਣਗੇ ਉਹੀ ਹੈ। ਫਿਲਹਾਲ ਜਿਹੜੇ ਮੁੱਢਲੇ ਤੌਰ ਤੇ ਕੋਈ ਮਤਲਬ ਨਜਾਇਜ਼ ਸਬੰਧਾਂ ਦੀ ਜਿਹੜੀ ਗੱਲ ਉਹ ਸਾਹਮਣੇ ਆ ਰਹੀ ਹੈ, ਬਾਕੀ ਲਿਖਾਉਣ ਤੋਂ ਪਤਾ ਲੱਗੂਗਾ ਕੀ ਹੈ।
ਸਰ, ਇਹ ਕਤਲ ਕਿਸ ਚੀਜ਼ ਨਾਲ ਹੋਇਆ ਜੀ?
315 ਬੋਰ ਦੀ ਰਾਈਫਲ ਦੇ ਨਾਲ ਫਾਇਰ ਮਾਰ ਕੇ ਕਤਲ ਕੀਤਾ।
ਪ੍ਰੈਸ ਕਲੱਬ ਐਸਏਐਸ ਨਗਰ ਦੇ ਲਈ ਥਾਂ ਅਲਾਟ ਕਰਨ ਦੇ ਸਬੰਧ ਵਿੱਚ ਮੋਹਾਲੀ ਤੋਂ ਵਿਧਾਇਕ ਕੁਲਵੰਤ ਸਿੰਘ ਨੂੰ ਨਾਲ ਲੈ ਕੇ ਮਿਲ ਕੇ ਮੁੱਖ ਮੰਤਰੀ ਪੰਜਾਬ ਨਾਲ ਮੁਲਾਕਾਤ ਕੀਤੀ ਜਾਵੇਗੀ ਤੇ ਜਲਦੀ ਹੀ ਮੋਹਾਲੀ ਦੇ ਪੱਤਰਕਾਰਾਂ ਦੇ ਲਈ ਮੋਹਾਲੀ ਵਿੱਚ ਪ੍ਰੈਸ ਕਲੱਬ ਲਈ ਥਾਂ ਅਲਾਟ ਕਰਵਾਈ ਜਾਵੇਗੀ। ਇਹ ਭਰੋਸਾ ਪੰਜਾਬ ਦੇ ਕੈਬਨਿਟ ਮੰਤਰੀ ਸ਼੍ਰੀ ਅਮਨ ਅਰੋੜਾ ਨੇ ਪ੍ਰੈਸ ਕਲੱਬ ਐਸਏਐਸ ਨਗਰ ਵੱਲੋਂ ਰੱਖੇ ਗਏ ਇੱਕ ਸਮਾਗਮ ਦੇ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕੀਤਾ। ਇਹ ਸਮਾਗਮ ਰਤਨ ਪ੍ਰੋਫੈਸ਼ਨਲ ਕਾਲਜ ਸੋਹਾਣਾ ਵਿਖੇ ਕਲੱਬ ਦੇ ਪ੍ਰਧਾਨ ਹਿਲੇਰੀ ਵਿਕਟਰ ਦੀ ਅਗਵਾਈ ਹੇਠ ਕਰਵਾਇਆ ਗਿਆ।
ਅਮਨ ਅਰੋੜਾ ਅੱਜ ਪ੍ਰੈਸ ਕਲੱਬ ਐਸਏਐਸ ਨਗਰ ਦਾ ਸੋਵੀਨਾਰ ਰਿਲੀਜ਼ ਕਰਨ ਲਈ ਆਏ ਹੋਏ ਸਨ ਤੇ ਇਸ ਮੌਕੇ ਤੇ ਮੰਚ ਸੰਚਾਲਨ ਦੀ ਭੂਮਿਕਾ ਪੱਤਰਕਾਰ ਹਰਦੀਪ ਵਿਰਕਰ ਵੱਲੋਂ ਨਿਭਾਈ ਗਈ।
ਸਾਥੀਓ, ਜਦੋਂ ਆਪਾਂ ਜਰਨਲਿਜ਼ਮ ਦੀ ਗੱਲ ਕਰਦੇ ਹਾਂ, ਮੈਂ ਸਮਝਦਾ ਕਿ ਇਹ ਇੱਕ ਇਹੋ ਜਿਹਾ ਕਿੱਤਾ ਹੈ ਕਿ ਜਿਸ ਦੇ ਵਿੱਚ ਜਦੋਂ ਤੁਸੀਂ ਇੰਡੀਵਿਜੂਅਲ ਬੈਨੀਫਿਟਸ ਦੀ ਗੱਲ ਕਰਦੇ ਹੋ, ਇੰਡੀਵਿਜੂਅਲ ਗੇਨਸ ਦੀ ਜਾਂ ਰਿਟਰਨਸ ਦੀ ਗੱਲ ਕਰਦੇ ਹੋ, ਇੱਕ ਇਹੋ ਜਿਹਾ ਕਿੱਤਾ ਹੈ ਕਿ ਜਿਸ ਦੇ ਵਿੱਚ ਤੁਸੀਂ ਜਿੰਨਾ ਐਫਰਟ, ਜਿੰਨਾ ਟਾਈਮ ਪੁੱਟ ਇਨ ਕਰਦੇ ਹੋ, ਉਹਦੇ ਮੁਕਾਬਲੇ ਤੁਹਾਨੂੰ ਇਨ ਟਰਮਸ ਆਫ ਫਾਈਨੈਂਸ਼ੀਅਲ ਤੁਹਾਨੂੰ ਗੇਨਸ ਨੇ ਜਿਹੜੇ ਉਹ ਬਹੁਤ ਮਿਨੀਮਲ ਹੁੰਦੇ ਨੇ। ਔਰ ਕੰਮ ਇਸ ਤਰੀਕੇ ਦਾ ਵੈਸੇ ਤਾਂ ਦੇਖਿਆ ਜਾਏ ਕਿ ਜਿਹੜਾ ਤੁਹਾਡਾ ਜੋ ਪ੍ਰੋਫੈਸ਼ਨ ਹੈ ਜਰਨਲਿਜ਼ਮ ਦਾ ਜਾਂ ਸਾਡਾ ਪੋਲੀਟੀਸ਼ੀਅਨਸ ਦਾ ਜੋ ਪ੍ਰੋਫੈਸ਼ਨ ਹੈ, ਇਹਦੇ ਵਿੱਚ ਹਰ ਟਾਈਮ 24/7, 12 ਮਹੀਨੇ 30 ਦਿਨ, ਹਰ time you have to be on toes। ਤੁਸੀਂ ਕਿਤੇ ਵੀ ਪਿੱਛੇ ਨਹੀਂ ਰਹਿ ਸਕਦੇ ਹੈਗੇ ਔਰ ਹਮੇਸ਼ਾ ਪਬਲਿਕ ਆਈ ਦੇ ਵਿੱਚੋਂ ਤੁਸੀਂ 100 ਚੀਜ਼ਾਂ ਠੀਕ ਕਰੋ, ਅਸੀਂ ਆਪਦੀ ਡਿਊਟੀ 100 ਥਾਵਾਂ ਤੇ ਸਹੀ ਨਿਭਾਈਏ, ਇੱਕ ਥਾਂ ਤੇ ਗਲਤੀ ਹੋ ਜੇ ਉਹੀ ਫੜੀ ਜਾਂਦੀ ਹੈ। Same goes for you. 100 ਥਾਵਾਂ ਤੇ ਰਿਪੋਰਟਿੰਗ ਸਹੀ ਹੋਵੇ, ਤੁਹਾਡੀ ਐਕਟੀਵਿਟੀ ਸਹੀ ਹੋਵੇ, ਇੱਕ ਥਾਂ ਤੇ ਗਲਤ ਹੋ ਜੇ ਤੇ ਉਹੀ ਬਹੁਤ ਕਈ ਵਾਰੀ ਤੁਹਾਡੇ ਤੇ ਭਾਰੀ ਪੈ ਜਾਂਦੀ ਹੈ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਬਹੁਤ ਹੀ ਜ਼ਿੰਮੇਵਾਰੀ ਵਾਲਾ ਪ੍ਰੋਫੈਸ਼ਨ ਔਰ ਇਹੋ ਜਿਹੇ ਸਮੇਂ ਦੇ ਵਿੱਚ ਜਦ ਹਰ ਚੀਜ਼, ਜਿੰਨੇ ਵੀ ਆਰਮਸ ਨੇ ਡੈਮੋਕ੍ਰੇਸੀ ਦੇ, ਚਾਹੇ ਉਹ ਐਗਜ਼ੈਕਟਿਵ ਹੈ, ਚਾਹੇ ਉਹ ਲੈਜਿਸਲੇਟਿਵ ਹੈ, ਚਾਹੇ ਉਹ ਜੁਡੀਸ਼ਰੀ ਹੈ, ਤੇ ਚੌਥਾ ਥੰਮ ਹੈ ਜਿਹੜਾ ਚੌਥਾ ਪਿੱਲਰ, ਆਪਾਂ ਜਦੋਂ ਮੀਡੀਆ ਦੀ ਜਰਨਲਿਜ਼ਮ ਦੀ ਗੱਲ ਕਰਦੇ ਹਾਂ ਤੇ ਉਹਦੇ ਵਿੱਚ ਇਹ ਜ਼ਿੰਮੇਵਾਰੀ ਹੈ ਜਿਹੜੀ ਇਹ ਹੋਰ ਵੀ ਕਈ ਗੁਣੇ ਵੱਡੀ ਹੋ ਕੇ ਇਹ ਤੁਹਾਡੇ ਮੋਢਿਆਂ ਦੇ ਉੱਪਰ ਆ ਪੈਂਦੀ ਹੈ।
ਫਤਿਹਗੜ੍ਹ ਸਾਹਿਬ ਦੇ ਲਿੰਕਨ ਰੋਡ ਤੇ ਰਹਿਣ ਵਾਲੇ ਇੱਕ ਟਰੈਵਲ ਏਜੰਟ ਤੇ ਇਟਲੀ ਪੈਸੇ ਭੇਜਣ ਦੇ ਨਾਂ ਤੇ ਕਰੋੜਾਂ ਰੁਪਏ ਦੀ ਠੱਗੀ ਮਾਰਨ ਦਾ ਦੋਸ਼ ਹੈ। ਏਜੰਟ ਤੋਂ ਦੁਖੀ ਲੋਕਾਂ ਨੇ ਕਿਸਾਨ ਜਥੇਬੰਦੀਆਂ ਨਾਲ ਮਿਲ ਕੇ ਏਜੰਟ ਦੇ ਘਰ ਦੇ ਬਾਹਰ ਧਰਨਾ ਲਗਾ ਦਿੱਤਾ ਤੇ ਏਜੰਟ ਤੇ ਲੁਧਿਆਣਾ ਜ਼ਿਲ੍ਹੇ ਨਾਲ ਸੰਬੰਧਿਤ ਕਰੀਬ 25 ਲੋਕਾਂ ਤੋਂ ਕਰੀਬ 3 ਕਰੋੜ ਰੁਪਏ ਦੀ ਠੱਗੀ ਮਾਰਨ ਦੇ ਦੋਸ਼ ਹਨ।
ਹਾਂ ਜੀ, ਮੈਂ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦਾ ਜ਼ਿਲ੍ਹਾ ਪ੍ਰਧਾਨ ਤਰਲੋਚਨ ਸਿੰਘ, ਪਿੰਡ ਬਰਮੀ। ਅਸੀਂ ਅੱਜ ਇੱਥੇ ਏਜੰਟ ਦੇ ਘਰੇ ਆਏ ਆ ਕਿ ਸਾਡੇ ਨੇੜੇ ਪਿੰਡ ਸੁਧਾਰ ਦੇ ਤਕਰੀਬਨ 10-12 ਮੁੰਡਿਆਂ ਦੇ ਪੈਸੇ ਆ ਜਿਹੜੇ ਬਾਹਰ ਭੇਜਣ ਦੀ ਖਾਤਰ, ਕਿਸੇ ਦਾ 12 ਲੱਖ, ਕਿਸੇ ਦਾ 13 ਲੱਖ, ਇਹ ਏਜੰਟ ਆ ਜਿਹੜਾ ਹੜੱਪੀ ਬੈਠਾ। ਜਦੋਂ ਇਹਦੇ ਘਰੇ ਉਹ ਲੋਕ ਆਉਂਦੇ ਸੀ, ਉਹ ਘਰੇ ਮਿਲਦਾ ਨਹੀਂ। ਪੁਲਿਸ ਪ੍ਰਸ਼ਾਸਨ ਨੂੰ ਵੀ 2-3 ਮਹੀਨੇ ਤੋਂ ਇਹ ਲੋਕ ਆ ਜਿਹੜੇ ਦਰਖਾਸਤਾਂ ਦੇ ਦੇ ਕੇ ਹੰਬੇ ਪਏ ਆ, ਪ੍ਰਸ਼ਾਸਨ ਵੀ ਇਹਨਾਂ ਦੀ ਕੋਈ ਬਾਂਹ ਨਹੀਂ ਫੜਦਾ। ਅੱਜ ਇਹਨਾਂ ਨੇ ਸਾਡੇ ਯੂਨੀਅਨ ਕੋਲੇ ਇਹ ਜਿਹੜੀ ਆ ਪਹੁੰਚ ਕਰੀ ਆ, ਇਹ ਸ਼ਿਕਾਇਤ ਦੇ ਖਾਤਰ ਅੱਜ ਅਸੀਂ ਇੱਥੇ ਪਹੁੰਚੇ ਆ।
ਇਹ ਸਾਨੂੰ ਮਿਲ ਨਹੀਂ ਰਹੇ। ਜਦੋਂ ਘਰ ਦੇ ਮੈਂਬਰ
ਇਹ ਕਿਸ ਤਰ੍ਹਾਂ ਦੀ ਠੱਗੀ ਮਾਰੀ ਹੈ, ਕਿਹੜੇ ਕੰਟਰੀ ਦੇ ਨਾਮ ਤੇ?
ਇਟਲੀ ਦੇ ਨਾਮ ਤੇ ਠੱਗੀ ਮਾਰੀ ਆ ਜੀ ਇਹਨਾਂ ਨੇ। ਕਿਸੇ ਤੋਂ 13 ਲੱਖ ਲਿਆ, ਕਿਸੇ ਤੋਂ 14 ਲੱਖ। ਗਰੀਬ ਲੋਕਾਂ ਨੇ, ਕਿਸੇ ਨੇ ਘਰ ਵੇਚਿਆ ਆਪਦਾ, ਕਿਸੇ ਨੇ ਪਲਾਟ ਵੇਚਿਆ ਆਪਦਾ। ਸੋ ਅਲੱਗ-ਅਲੱਗ ਜਿੰਨੇ ਬੰਦੇ ਆ ਜਿਨ੍ਹਾਂ ਨਾਲ ਠੱਗੀ ਹੋਈ ਆ, ਸਾਰੇ ਨਾਂ ਜਿਹੜੇ ਉਹ ਤੁਹਾਨੂੰ ਕੱਲਾ ਕੱਲਾ ਦੱਸਾਂਗੇ।
ਅੱਜ ਅੱਜ ਇਹਨਾਂ ਦੇ ਘਰ ਦੇ ਵੀ ਬਾਹਰ ਆਏ ਸੀ, ਪੁਲਿਸ ਪ੍ਰਸ਼ਾਸਨ ਵੀ ਆਏ ਸੀ, ਕੀ ਭਰੋਸਾ ਦੇ ਰਹੇ ਸੀਗੇ?
ਉਹ ਬਿਲਕੁਲ ਉਹ ਕੋਈ ਭਰੋਸਾ ਨਹੀਂ ਦਿੰਦੇ। ਉਹ ਤਾਂ ਕਹਿੰਦੇ ਸਾਨੂੰ ਕਿਸੇ ਗੱਲ ਦਾ ਹੀ ਨਹੀਂ ਪਤਾ। 2-2.5 ਕਰੋੜ ਦੀ ਠੱਗੀ ਮਾਰੀ ਹੋਵੇ ਉਹਨਾਂ ਦੇ ਘਰ ਦੇ ਬੰਦੇ ਨੇ। ਉਹਨਾਂ ਦੀ ਮਿਸੇਜ ਆ ਜਿਹੜੀ ਉਹ ਬਿਲਕੁਲ ਮੁੱਕਰ ਗਈ ਪੁਲਿਸ ਵਾਲਿਆਂ ਦੇ ਸਾਹਮਣੇ, SHO ਦੇ ਸਾਹਮਣੇ, ਵੀ ਸਾਨੂੰ ਤਾਂ ਕਿਸੇ ਗੱਲ ਦਾ ਹੀ ਨਹੀਂ ਪਤਾ। ਕਿਤੇ ਹੋ ਸਕਦਾ ਬਈ ਘਰ ਦਾ ਬੰਦਾ ਬਾਹਰ ਪੰਜਾਬ ਦੇ ਵਿੱਚ ਪਿੰਡਾਂ 'ਚ ਲੋਕਾਂ ਦੇ ਨਾਲ ਠੱਗੀਆਂ ਮਾਰਦਾ ਫਿਰੇ ਤੇ ਘਰੇ ਇਸ ਗੱਲ ਦਾ ਪਤਾ ਨਾ ਹੋਵੇ।
ਪ੍ਰਧਾਨ ਜੀ, ਥੋੜੇ ਦਿਨ ਪਹਿਲਾਂ ਵੀ ਉਰੇ ਧਰਨਾ ਲਾਇਆ ਸੀਗਾ ਤੇ ਉਦੋਂ ਪੁਲਿਸ ਪ੍ਰਸ਼ਾਸਨ ਨੇ ਕੋਈ ਭਰੋਸਾ ਦਿੱਤਾ ਸੀ, ਉਦੋਂ ਕੀ ਗੱਲ ਹੋਈ ਸੀ?
ਉਹਨਾਂ ਨੇ ਭਰੋਸਾ ਦਿੱਤਾ ਸੀਗਾ ਜੀ, ਪਰ ਕੋਈ ਉਹਨਾਂ ਨੇ ਕਾਰਵਾਈ ਨਹੀਂ ਕਰੀ, ਨਾ ਇਹਨਾਂ ਨੂੰ ਫੜ ਕੇ ਲਿਜਾਂਦੇ ਆ। ਹੁਣ ਵੀ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਕਿਹਾ ਸੀ ਵੀ 3 ਗੱਡੀਆਂ ਇਹਨਾਂ ਦੇ ਵਿਹੜੇ 'ਚ ਖੜੀਆਂ, ਤੁਸੀਂ ਗੱਡੀਆਂ ਲੈ ਜਾਓ ਥਾਣੇ, ਜੇ ਤੁਹਾਡੇ ਮਗਰ 1 ਘੰਟੇ ਦੇ ਅੰਦਰ ਨਾ ਭੱਜੇ ਫਿਰ ਤਾਂ ਕਹਿ ਦਿਓ। ਪਰ ਪ੍ਰਸ਼ਾਸਨ ਵੀ ਹਾਲ ਤੱਕ ਕੋਈ ਬਾਂਹ ਨਹੀਂ ਫੜਾਉਂਦਾ ਸਾਨੂੰ। ਇਹ ਗਰੀਬ ਲੋਕ ਵਿਚਾਰੇ।
ਅਗਲਾ ਸੰਘਰਸ਼ ਕੀ ਹੋਊਗਾ ਜੀ ਆਪਣਾ ਅਗਲਾ ਸੰਘਰਸ਼ ਜੇ ਨਹੀਂ ਇਨਸਾਫ ਮਿਲਦਾ?
ਅਸੀਂ ਇਹ ਜਿਹੜਾ ਸੰਘਰਸ਼ ਆ ਜੀ, ਸਾਡੇ ਜਿਹੜੇ ਜਥੇਬੰਦੀ ਦੇ ਸਰਦਾਰ ਬਲਵੀਰ ਸਿੰਘ ਰਾਜੇਵਾਲ ਦੀ ਰਾਏ ਸਲਾਹ ਦੇ ਨਾਲ ਜੋ ਵੀ ਜਿੱਡਾ ਵੀ ਵੱਡਾ ਸੰਘਰਸ਼ ਸਾਨੂੰ ਕਰਨਾ ਪਿਆ ਅਸੀਂ ਕਰਾਂਗੇ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।